ਸਤਿ ਸ਼੍ਰੀ ਅਕਾਲ ਜੀ। Barkat ਵੀਡੀਓ ਵਿੱਚ ਜਦੋਂ ਵਿੱਕੀ ਪ੍ਰੀਤ ਨੂੰ ਅੰਦਰ ਬੰਦ ਕਰ ਦਿੰਦਾ ਹੈ ਤੇ ਕਹਿੰਦਾ ਹੈ, ਜੇ ਤੂੰ ਬਾਹਰ ਆਈ ਤਾਂ ਫਿਰ ਦੇਖੀਂ। ਪਰ ਜਦੋਂ ਪ੍ਰੀਤ ਭੂਆ ਨੂੰ ਆਵਾਜ਼ਾਂ ਮਾਰਦੀ ਹੈ ਤਾਂ ਵਿੱਕੀ ਉਸ ਨੂੰ ਕੁੱਟਦਾ ਹੈ ਤੇ ਕਮਰੇ ਵਿੱਚ ਬੰਦ ਕਰਦਾ ਹੈ। ਆਪ ਮਾਂ ਪੁੱਤ ਬਾਹਰ ਆ ਜਾਂਦੇ ਹਨ ਤੇ ਵਿੱਕੀ ਦੀ ਮੰਮੀ ਕਹਿੰਦੀ ਹੈ, ਹੱਥ ਨਹੀਂ ਸੀ ਚੁੱਕਣਾ ਚਾਹੀਦਾ ਪ੍ਰੀਤ ਨੇ ਹੁਣ ਜੇ ਉਹਨਾਂ ਸਾਰਿਆਂ ਨੂੰ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਫਿਰ ਪ੍ਰੀਤ ਭੂਆ ਨੂੰ ਆਵਾਜ਼ਾਂ ਮਾਰਦੀ ਹੈ ਤੇ ਕੋਈ ਉਸ ਦੀ ਆਵਾਜ਼ ਨਹੀਂ ਸੁਣਦਾ। ਫਿਰ ਜਦੋਂ ਪ੍ਰੀਤ ਦੇਖਦੀ ਆ ਕਿ ਸਾਰੇ ਦਰਵਾਜ਼ੇ ਬੰਦ ਆ ਤੇ ਬਾਹਰਲਾ ਦਰਵਾਜ਼ਾ ਖੁੱਲ੍ਹਾ ਹੁੰਦਾ ਹੈ, ਪ੍ਰੀਤ ਉੱਥੋਂ ਬਾਹਰ ਚਲੀ ਜਾਂਦੀ ਹੈ ਤੇ ਭੂਆ ਦਾ ਦਰਵਾਜ਼ਾ ਖੜਕਾਉਂਦੀ ਹੈ। ਫਿਰ ਜੀਤਾ ਸਾਰਿਆਂ ਨੂੰ ਲੈ ਕੇ ਚਲੀ ਜਾਂਦੀ ਆ ਕਿ ਪ੍ਰੀਤ ਦੀਆਂ ਆਵਾਜ਼ਾਂ ਆਉਂਦੀਆਂ ਨੇ, ਮੈਨੂੰ ਲੱਗਦਾ ਲੜਾਈ ਹੋ ਗਈ। ਜਦੋਂ ਬਾਹਰ ਆਉਂਦੇ ਆ ਤਾਂ ਪ੍ਰੀਤ ਆਈ ਹੁੰਦੀ ਆ ਤੇ ਵਿੱਕੀ, ਉਸਦੀ ਸੱਸ ਉਸਦੇ ਮਗਰ ਆ ਜਾਂਦੇ ਹਨ। ਉਹ ਕਹਿੰਦੇ ਹਨ, ਚੱਲ ਆਪਣੇ ਘਰ। ਪ੍ਰੀਤ ਕਹਿੰਦੀ, ਮੈਂ ਨਹੀਂ ਜਾਣਾ। ਫਿਰ ਵਿੱਕੀ ਪ੍ਰੀਤ ਨੂੰ ਧੱਕੇ ਮਾਰਦਾ ਧੱਕਾ ਕਰਦਾ ਹੈ ਤੇ ਫਿਰ ਸੋਨੂੰ ਤੇ ਵਿੱਕੀ ਹੱਥੋਂ ਪਾਈ ਹੋ ਜਾਂਦੇ ਹਨ। ਸੋਨੂੰ ਕਹਿੰਦਾ ਹੈ, ਤੂੰ ਮੇਰੀ ਭੈਣ 'ਤੇ ਹੱਥ ਕਿਉਂ ਚੁੱਕਿਆ, ਮੈਂ ਤੈਨੂੰ ਨਹੀਂ ਛੱਡਣਾ। ਫਿਰ ਸਾਰੇ ਜਾਣੇ ਵਿੱਕੀ ਨੂੰ ਛੁਡਾਉਂਦੇ ਹਨ ਤੇ ਵਿੱਕੀ ਭੱਜ ਜਾਂਦਾ ਹੈ। ਫਿਰ ਭੂਆ ਜੀ ਪ੍ਰੀਤ ਨੂੰ ਅੰਦਰ ਲੈ ਕੇ ਜਾਂਦੇ ਹਨ। ਫਿਰ ਪ੍ਰੀਤ ਬਹੁਤ ਰੋਂਦੀ ਹੈ ਤੇ ਕਹਿੰਦੀ ਹੈ ਕਿ ਭੂਆ ਜੀ, ਮੈਨੂੰ ਸਾਰਾ ਕੁਝ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਹੈ। ਮੰਮੀ ਜੀ ਬਹੁਤ ਤੰਗ ਕਰਦੇ ਹਨ। ਜਦੋਂ ਮੰਮੀ ਕੁਝ ਕਹਿੰਦੇ ਆ ਤੇ ਵਿੱਕੀ ਵੀ ਮੈਨੂੰ ਬੋਲਣ ਲੱਗ ਜਾਂਦਾ ਹੈ, ਇਹਨਾਂ ਨੂੰ ਤਾਂ ਮੇਰੇ ਪੈਸੇ ਨਾਲ ਪਿਆਰ ਹੈ। ਫਿਰ ਫੁੱਫੜ ਜੀ ਪ੍ਰੀਤ ਨੂੰ ਕਹਿੰਦੇ ਹਨ, ਪੁੱਤ, ਕਿਸੇ ਗੱਲ ਦੀ ਫਿਕਰ ਨਾ ਕਰੀਂ, ਅਸੀਂ ਆਪਣੇ ਆਪ ਗੱਲ ਕਰ ਲਵਾਂਗੇ। ਫਿਰ ਸੋਨੂੰ ਕਹਿੰਦਾ ਹੈ, ਮੈਂ ਮਾਮਾ ਜੀ ਨੂੰ ਫੋਨ ਲਗਾ ਕੇ ਦਿੰਦਾ, ਤੁਸੀਂ ਸਾਰੀ ਗੱਲ ਕਰ ਲਿਓ, ਸਾਰਾ ਕੁਝ ਦੱਸ ਦਿਓ। ਹੁਣ ਫੁੱਫੜ ਜੀ ਮਾਮਾ ਜੀ ਨੂੰ ਸਾਰਾ ਕੁਝ ਦੱਸਣਗੇ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।